ਸਤਿ ਸ਼੍ਰੀ ਅਕਾਲ ਜੀ, ManRajSidhu vlog ਵਿੱਚ ਤੁਹਾਡਾ ਸਵਾਗਤ ਹੈ ਜੀ। ਤੇ ਹਾਂਜੀ, ਪੂਰਾ ਵਲੌਗ ਤੁਸੀਂ ਜ਼ਰੂਰ ਦੇਖਿਓ। ਅੱਜ ਆਪਾਂ ਕਰ ਰਹੇ ਹਾਂ ਸਭ ਦੇ ਕਮੈਂਟਸ ਦਾ ਰਿਪਲਾਈ ਜੀ। ਤੇ ਤੁਸੀਂ ਬਹੁਤ ਹੀ ਸਪੋਰਟ ਦਿੱਤੀ ਹੈ ਆਪਾਂ ਨੂੰ, ਤੇ ਆਪਣੇ ਚੈਨਲ ਨੂੰ ਸਪੋਰਟ ਕਰਨ ਵਾਸਤੇ ਤੇ ਵਲੌਗ ਨੂੰ ਪਿਆਰ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ thank you ਜੀ। ਸਿਮਰਨਜੀਤ ਵਲੌਗ ਆਈਡੀ ਤੋਂ ਤੁਹਾਡਾ ਬਹੁਤ ਬਹੁਤ thank you ਜੀ, ਪਿਆਰਾ ਜਿਹਾ ਕਮੈਂਟ ਕਰਨ ਵਾਸਤੇ ਤੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ। ਤੇ ਆਸ਼ਾ ਕਰਦੇ ਹਾਂ ਤੁਸੀਂ ਆਉਣ ਵਾਲੇ ਵਲੌਗ ਨੂੰ ਵੀ ਇਦਾਂ ਹੀ ਪਿਆਰ ਕਰੋਗੇ, ਆਪਣੇ ਚੈਨਲ ਨੂੰ ਸਪੋਰਟ ਕਰੋਗੇ ਜੀ। ਰਮਨਦੀਪ ਕੌਰ, ਤੁਹਾਡਾ ਵੀ ਬਹੁਤ ਬਹੁਤ thank you ਜੀ, ਪਿਆਰੇ ਜਿਹੇ ਕਮੈਂਟ ਕਰਨ ਵਾਸਤੇ। ਰਾਜਵੀਰਤਾ, ਤੁਹਾਡਾ ਵੀ ਬਹੁਤ ਬਹੁਤ thank you ਜੀ, ਚੈਨਲ ਨੂੰ ਸਪੋਰਟ ਕਰਨ ਵਾਸਤੇ ਤੇ ਵਲੌਗਸ ਨੂੰ ਪਿਆਰ ਦੇਣ ਵਾਸਤੇ। ਰੁਪਿੰਦਰ ਕੌਰ ਹੈਰੀ ਆਈਡੀ ਤੋਂ ਤੁਹਾਡਾ ਵੀ ਦੀਦੀ ਬਹੁਤ ਬਹੁਤ thank you ਜੀ, ਪਿਆਰੇ ਪਿਆਰੇ ਕਮੈਂਟਸ ਕਰਨ ਵਾਸਤੇ। ਤੇ ਹਮੇਸ਼ਾ ਤੁਸੀਂ ਆਪਦਾ ਜਿਹੜਾ ਪਿਆਰ ਹੈ ਆਪਣੇ ਵਲੌਗ ਨਾਲ ਬਣਾਈ ਰੱਖਿਓ ਜੀ। ਜਸਵਿੰਦਰ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਸਤਿ ਸ਼੍ਰੀ ਅਕਾਲ ਜੀ। ਹਾਂਜੀ, ਤੁਸੀਂ ਕਮੈਂਟ ਕੀਤਾ ਸੀ ਵੀ ਸਾਨੂੰ ਸਬਜ਼ੀ ਭੇਜ ਦਿਓ, ਤੇ ਜ਼ਰੂਰ ਭੇਜ ਦਿੰਦੇ ਜੇ ਤੁਸੀਂ ਨੇੜੇ ਹੁੰਦੇ ਤਾਂ, ਤੇ ਆਪਾਂ ਐਕਸਟਰਾ ਹੁੰਦੀ ਤਾਂ ਆਪਾਂ ਦੇ ਹੀ ਦਿੰਦੇ ਹੁੰਦੇ ਆ। ਨਾਗਰਾ ਫੈਮਿਲੀ ਵਲੌਗ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਚੈਨਲ ਨੂੰ ਸਬਸਕ੍ਰਾਈਬ ਕਰਨ ਲਈ। ਤੇ ਹਮੇਸ਼ਾ ਆਪਣਾ ਸਪੋਰਟ ਜਿਹੜੀ ਆ ਆਪਣੇ ਵਲੌਗਸ ਦੇ ਨਾਲ ਬਣਾਈ ਰੱਖਿਓ ਜੀ। ਗੁਰਲੀਨ ਗਿੱਲ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਪਿਆਰੇ ਪਿਆਰੇ ਕਮੈਂਟਸ ਕਰਨ ਵਾਸਤੇ, ਤੇ ਹਮੇਸ਼ਾ ਆਪਣੇ ਚੈਨਲ ਨਾਲ ਬਣੇ ਰਹੋ ਜੀ। ਮਨਦੀਪ ਕੌਰ ਵਲੌਗ ਆਈਡੀ ਤੋਂ thank you ਜੀ ਤੁਹਾਡਾ ਵੀ, ਬਹੁਤ ਸੋਹਣੇ ਸੋਹਣੇ ਤੁਸੀਂ ਕਮੈਂਟ ਕਰਦੇ ਹੋ, ਬਹੁਤ ਵਧੀਆ ਲੱਗਦਾ ਹੈ ਜੀ।
ਕੁਲਜੀਤ 829 ਆਈਡੀ ਤੋਂ thank you ਤੁਹਾਡਾ ਦੀਦੀ, ਬਹੁਤ ਸੋਹਣੇ ਕਮੈਂਟ ਕਰਦੇ ਹੋ ਤੇ ਬਹੁਤ ਬਹੁਤ thank you ਜੀ, ਜੋ ਤੁਸੀਂ ਆਪਣੇ ਚੈਨਲ ਨੂੰ ਸਪੋਰਟ ਕਰ ਰਹੇ ਹੋ ਜੀ। ਤੇ ਬਹੁਤ ਵਧੀਆ ਲੱਗਦਾ ਹੈ ਤੁਸੀਂ ਪਿਆਰੇ ਪਿਆਰੇ ਕਮੈਂਟ ਕਰਦੇ ਹੋ, ਤੇ ਇਦਾਂ ਹੀ ਆਪਣੇ ਚੈਨਲ ਨਾਲ ਜੁੜੇ ਰਹੋ ਜੀ ਤੇ ਆਪਦਾ ਕੀਮਤੀ ਟਾਈਮ ਕੱਢ ਕੇ ਆਪਣੇ ਵਲੌਗ ਜ਼ਰੂਰ ਦੇਖਿਆ ਕਰੋ ਜੀ। ਆਰ ਕਾਹਲੋਂ ਆਈਡੀ ਤੋਂ ਦੀਦੀ ਤੁਹਾਡਾ ਵੀ ਬਹੁਤ ਬਹੁਤ thank you ਜੀ, ਤੁਸੀਂ ਵੀ ਆਪਣੇ ਚੈਨਲ ਨਾਲ ਇਦਾਂ ਹੀ ਬਣੇ ਰਹੋ ਤੇ ਥੋੜ੍ਹਾ ਜਿਹਾ ਬਸ ਆਪਦਾ ਟਾਈਮ ਕੱਢ ਕੇ ਆਪਣੇ ਵਲੌਗ ਜ਼ਰੂਰ ਦੇਖਿਆ ਕਰੋ ਜੀ। JBD music ID ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਪਿਆਰੇ ਜਿਹਾ ਕਮੈਂਟ ਕਰਨ ਵਾਸਤੇ, ਤੇ ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਸਾਡਾ ਪੰਜਾਬੀ ਕਲਚਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਤੇ ਵਲੌਗ ਨੂੰ ਪਿਆਰ ਦੇਣ ਵਾਸਤੇ। ਤੇ ਪਲੀਜ਼ ਆਉਣ ਵਾਲੇ ਵਲੌਗ ਨੂੰ ਵੀ ਐਂ ਹੀ ਸਪੋਰਟ ਕਰਿਓ ਜੀ ਤੁਸੀਂ। ਸਿੱਧੂ ਆਰਕੇ ਫੈਮਿਲੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਪਿਆਰੇ ਪਿਆਰੇ ਕਮੈਂਟ ਕਰਨ ਵਾਸਤੇ। ਤੇ ਆਸ਼ਾ ਕਰਦੀ ਹਾਂ ਤੁਸੀਂ ਆਪਣੇ ਸਾਰੇ ਵਲੌਗਸ ਨੂੰ ਪਿਆਰ ਕਰੋਗੇ, ਚੈਨਲ ਨੂੰ ਸਪੋਰਟ ਕਰੋਗੇ ਜੀ। ਸੰਦੀਪ ਕੌਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ, ਤੇ ਆਸ਼ਾ ਕਰਦੀ ਹਾਂ ਤੁਸੀਂ ਆਪਣੇ ਵਲੌਗ ਨੂੰ ਵੀ ਇਦਾਂ ਹੀ ਪਿਆਰ ਕਰੋਗੇ ਜੀ। ਉਸੀ SHK ID ਤੋਂ thank you ਜੀ ਤੁਹਾਡਾ ਵੀ ਇੱਕ ਕਮੈਂਟ ਕਰਨ ਵਾਸਤੇ ਜੀ ਤੇ ਵਲੌਗਸ ਨੂੰ ਪਿਆਰ ਦੇਣ ਵਾਸਤੇ। ਫਜ਼ਲ ਰਹਿਮਾਨ ਪਾਕਿਸਤਾਨੀ, ਬਹੁਤ ਵਧੀਆ ਲੱਗਿਆ ਜੀ ਤੁਸੀਂ ਇੱਕ ਪਿਆਰਾ ਜਿਹਾ ਕਮੈਂਟ ਕੀਤਾ, ਤੇ ਆਸ਼ਾ ਕਰਦੀ ਹਾਂ ਵੀ ਤੁਸੀਂ ਆਪਣੇ ਹਰ ਵਲੌਗ ਨੂੰ ਸਪੋਰਟ ਕਰੋਗੇ, ਐਂ ਹੀ ਆਪਣੇ ਚੈਨਲ ਨਾਲ ਜੁੜੇ ਰਹੋ ਜੀ। ਲੱਕੀ ਗਿੱਲ ਆਈਡੀ ਤੋਂ ਹਾਂਜੀ ਤੁਸੀਂ ਕਮੈਂਟ ਕੀਤਾ ਸੀ ਕਿ ਬਾਥਰੂਮ ਕਲੀਨਿੰਗ ਦਾ ਤੁਸੀਂ ਵਲੌਗ ਬਣਾਓ ਜੀ।
ਅੱਛਾ ਜੀ, ਬਣਾਵਾਂਗੇ ਜ਼ਰੂਰ, ਪਰ ਫਿਲਹਾਲ ਸਾਡੇ ਪਾਣੀ ਦੀ ਬਹੁਤ ਕਮੀ ਚੱਲ ਰਹੀ ਹੈ। ਵੈਸੇ ਆਪਾਂ ਪਹਿਲਾਂ ਇੱਕ ਵਲੌਗ ਸ਼ੇਅਰ ਕੀਤਾ ਹੋਇਆ ਬਾਥਰੂਮ ਕਲੀਨਿੰਗ ਦਾ, ਅਤੇ ਹੁਣ ਜੇ ਆਪਾਂ ਪਾਣੀ ਜ਼ਿਆਦਾ ਯੂਜ਼ ਕਰਾਂਗੇ ਤਾਂ ਫਿਰ ਘਰੋਂ ਆਪਾਂ ਨੂੰ ਝਿੜਕਾਂ ਹੀ ਪੈਣਗੀਆਂ, ਕਿਉਂਕਿ ਪਾਣੀ ਦੀ ਬਹੁਤ ਸ਼ੋਰਟੇਜ ਚੱਲ ਰਹੀ ਹੈ ਜੀ। ਬੇਅੰਤ ਸਿੰਘ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ। ਵਾਹਿਗੁਰੂ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ ਜੀ। ਇੱਕ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ thank you ਤੁਹਾਡਾ ਜੀ। ਸੁਰਿੰਦਰਪਾਲ ਧਾਮੀ ਆਈਡੀ ਤੋਂ thank you ਜੀ ਤੁਹਾਡਾ। ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਚੜ੍ਹਦੀ ਕਲਾ 'ਚ ਰੱਖੇ, ਸਭੀ ਤੁਸੀਂ ਤੰਦਰੁਸਤ ਰਹੋ ਜੀ। ਪਰਮਜੀਤ ਕੌਰ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨ ਲਈ, ਤੇ ਪਲੀਜ਼ ਆਉਣ ਵਾਲੇ ਵਲੌਗ ਨੂੰ ਵੀ ਸਪੋਰਟ ਕਰਦੇ ਰਹੋ ਜੀ। ਸਤਵਿੰਦਰ ਸਿੰਘ ਆਈਡੀ ਤੋਂ thank you ਜੀ ਤੁਹਾਡਾ ਵੀ, ਵਾਹਿਗੁਰੂ ਤੁਹਾਨੂੰ ਵੀ ਹਮੇਸ਼ਾ ਤੰਦਰੁਸਤੀ ਦੇਵੇ ਜੀ। ਕੁਲਵਿੰਦਰ ਸਿੰਘ ਆਈਡੀ ਤੋਂ, ਹਾਂਜੀ, ਤੁਸੀਂ ਬਹੁਤ ਹੀ ਸੋਹਣਾ ਕਮੈਂਟ ਕੀਤਾ ਤੇ ਬਹੁਤ ਵਧੀਆ ਲੱਗਿਆ ਵੀ ਤੁਸੀਂ ਇੰਨਾ ਪਿਆਰਾ ਕਮੈਂਟ ਕੀਤਾ ਵੀ ਆਪਾਂ ਨੂੰ ਕਾਮਯਾਬੀ ਵਾਸਤੇ ਬਲੈਸਿੰਗ ਦਿੱਤੀ। Thank you ਤੁਹਾਡਾ, ਤੇ ਤੁਸੀਂ ਇੱਦਾਂ ਹੀ ਸਪੋਰਟ ਕਰਦੇ ਰਹੋ ਤੇ ਪਿਆਰੇ ਪਿਆਰੇ ਕਮੈਂਟ ਕਰਦੇ ਜੀ। ਬਹੁਤ ਵਧੀਆ ਲੱਗਦਾ ਜਦੋਂ ਕੋਈ ਸਪੋਰਟ ਕਰਦਾ ਹੈ ਜੀ। ਹਰਜੋਤ ਹੈਰੀ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਇੱਕ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ, ਤੇ ਹਮੇਸ਼ਾ ਹੀ ਆਪਣੇ ਚੈਨਲ ਨਾਲ ਜੁੜੇ ਰਹੋ ਜੀ। ਸੰਧੂ ਬਾਈ ਸੰਧੂ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਜੀ ਚੈਨਲ ਨੂੰ ਸਬਸਕ੍ਰਾਈਬ ਕਰਨ ਵਾਸਤੇ ਤੇ ਆਪਣੇ ਵਲੌਗਸ ਨੂੰ ਪਿਆਰ ਦੇਣ ਵਾਸਤੇ, ਤੇ ਹਰ ਵਲੌਗ ਜ਼ਰੂਰ ਦੇਖਿਆ ਕਰੋ ਜੀ, ਪੂਰਾ ਦੇਖਿਆ ਕਰੋ, ਦੇਖਣ ਤੋਂ ਬਾਅਦ ਕਮੈਂਟ ਜ਼ਰੂਰ ਕਰਿਆ ਕਰੋ ਜੀ। ਮਨਦੀਪ ਵਲੌਗ ਆਈਡੀ ਤੋਂ ਤੁਹਾਡਾ ਵੀ ਬਹੁਤ ਬਹੁਤ thank you ਦੀਦੀ ਇੱਕ ਪਿਆਰਾ ਜਿਹਾ ਕਮੈਂਟ ਕਰਨ ਵਾਸਤੇ, ਤੇ ਆਸ਼ਾ ਕਰਦੀ ਹਾਂ ਤੁਸੀਂ ਆਪਣਾ ਹਰ ਵਲੌਗ ਦੇਖੋਗੇ, ਦੇਖਣ ਤੋਂ ਬਾਅਦ ਕਮੈਂਟ ਵੀ ਕਰੋਗੇ ਜੀ। ਲਓ ਜੀ, ਦੁਪਹਿਰ ਦਾ ਟਾਈਮ ਹੈ। ਅੱਜ ਆਪਾਂ ਵਲੌਗ ਜਿਹੜਾ ਸ਼ੁਰੂ ਕੀਤਾ ਸੀਗਾ, ਦੁਪਹਿਰ ਦੇ ਜਿਹੜੇ ਕਿਚਨ ਦੇ ਕੰਮ ਕਾਜ ਆ ਉੱਥੋਂ ਹੀ ਸ਼ੁਰੂ ਕੀਤਾ। ਤਬੀਅਤ ਅੱਜ ਆਪਣੀ ਠੀਕ ਹੋ ਗਈ ਹੈ, ਤੇ ਇੱਥੇ ਮੈਂ ਬਣਾ ਲਈ ਸੀਗੀ ਦਾਲ, ਪਰ ਅੱਜ ਫਿਰ ਮੈਨੂੰ ਥੋੜ੍ਹਾ ਜਿਹਾ ਕਹਿੰਦੇ ਵੀ ਗਰਮੀ ਦੇ ਵਿੱਚ ਜ਼ਿਆਦਾ ਕੰਮ ਨਾ ਕਰ, ਇਸ ਕਰਕੇ ਮੈਂ ਹਾਰੀ ਦੇ ਵਿੱਚ ਨਹੀਂ ਧਰੀ, ਦਲੇ ਛੋਲਿਆਂ ਦੀ ਦਾਲ ਧਰੀ ਹੈ ਜੀ ਕੱਦੂ ਪਾ ਕੇ, ਤੇ ਜਿਸ ਨਾਲ ਵੀ ਇਹ ਗਰਮ ਨਹੀਂ ਹੁੰਦੀ ਹੈ ਨਾ। ਵੈਸੇ ਜਿਹੜੀ ਛੋਲਿਆਂ ਦੀ ਦਾਲ ਹੁੰਦੀ ਥੋੜ੍ਹੀ ਗਰਮ ਹੁੰਦੀ ਹੈ, ਇਸ ਕਰਕੇ ਵਿੱਚ ਕੱਦੂ ਪਾ ਲਿਆ ਸੀਗਾ। ਤੇ ਸਾਡੇ ਮਾਂ ਜੀ ਕਹਿੰਦੇ ਹੁੰਦੇ ਸੀ ਵੀ ਗਰਮੀ ਦੇ ਵਿੱਚ ਛੋਲਿਆਂ ਦੀ ਦਾਲ ਨਾ ਬਣਾਇਆ ਕਰੋ, ਬਹੁਤ ਗਰਮ ਹੁੰਦੀ ਹੈ, ਤੇ ਇਸ ਕਰਕੇ ਆਪਾਂ ਵਿੱਚ ਕੱਦੂ ਐਡ ਕਰ ਲੈਂਦੇ ਹਾਂ। ਤੇ ਨਾਲ ਹੀ ਮੈਂ ਦੁੱਧ ਵੀ ਸੰਭਾਲ ਲਿਆ ਤੇ ਘਿਓ ਵੀ ਗਰਮ ਕਰ ਰਹੀ ਸੀਗੀ। ਤੇ ਕਈ ਮੇਰੀਆਂ ਭੈਣਾਂ ਇਹੀ ਕੰਮ ਕਰਦੀਆਂ ਵੀ ਗੈਸ 'ਤੇ, ਜਿਵੇਂ ਸਿਲੰਡਰ 'ਤੇ ਘਿਓ ਰੱਖ ਦਿੰਦੀਆਂ, ਬਾਅਦ 'ਚ ਭੁੱਲ ਜਾਂਦੀਆਂ, ਜਿਸ ਨਾਲ ਬਹੁਤ ਵੱਡਾ ਨੁਕਸਾਨ ਹੋਣ ਦਾ ਡਰ ਰਹਿੰਦਾ ਆ। ਹਾਲਾਂਕਿ ਮੈਂ ਕੋਲੇ ਹੀ ਰਹਿੰਦੀ ਹਾਂ, ਜਦੋਂ ਵੀ ਗਰਮ ਕਰਦੀ ਹਾਂ ਤਾਂ ਗੈਸ ਸਿਮ ਕਰਕੇ ਫੇਰ ਹੀ ਗਰਮ ਕਰਦੀ ਹੁੰਦੀ ਹਾਂ। ਜਿੱਦਾਂ ਪੁਰਾਣੇ ਲੋਕ ਤਾਂ ਜਿਵੇਂ ਕਿ ਉਸ 'ਤੇ ਕੋਲਿਆਂ 'ਤੇ ਕਰ ਲੈਂਦੇ ਹੁੰਦੇ ਸੀਗੇ, ਤੇ ਹੁਣ ਆਪਾਂ ਜਿਵੇਂ ਕਿ ਗੈਸ 'ਤੇ ਕਰ ਲਈਦਾ ਹੈ ਨਾ, ਤੇ ਇਸ ਕਰਕੇ ਬਹੁਤ ਧਿਆਨ ਰੱਖਣ ਵਾਲੀ ਗੱਲ ਹੈ, ਨਹੀਂ ਤਾਂ ਬਹੁਤ ਵੱਡਾ ਨੁਕਸਾਨ ਹੋ ਜਾਂਦਾ, ਅੱਗ ਲੱਗ ਸਕਦੀ ਹੈ।
ਤੁਹਾਡੇ ਜ਼ਮਾਨੇ 'ਚ ਰੇਜ਼ਰ ਕਿੰਨਾ ਟਾਈਮ ਚੱਲਦੀ ਸੀ ਇੱਕ?
ਸਾਡੇ ਜ਼ਮਾਨੇ 'ਚ ਰੇਜ਼ਰ ਹੁੰਦੀ ਨਹੀਂ ਸੀ।
ਮੇਰੀ ਮੰਮੀ ਦੇ ਜ਼ਮਾਨੇ 'ਚ ਮੰਮੀ ਇੱਕ ਇੱਕ 2 ਸਾਲ ਚਲਾ ਲੈਂਦੀ ਸੀ।
ਰੇਜ਼ਰ ਹੁੰਦੀ ਨਹੀਂ ਸੀ, ਪੈਨ ਸੀਗੀ ਸਲੇਟ।
ਠੀਕ ਹੈ, ਇੱਕ ਬਰਤਾ ਹੁੰਦਾ ਸੀਗਾ ਤੇ ਉਹਨੂੰ ਸਾਫ਼ ਕਰਨ ਵਾਸਤੇ ਬਰੱਸ਼ ਹੁੰਦਾ ਸੀ, ਬਸ ਆਹ ਚੀਜ਼ ਹੁੰਦੀ ਸੀ।
ਹੈਂ?
ਹੁਣ ਖਾ ਲਾ, ਇਰੇਜ਼ਰ ਖਾ ਲਾ।
ਮੈਨੂੰ ਸੌ ਲੈਣ ਦੋ ਫਿਰ।
ਸੌ ਲੈਣ ਦੋ, ਹੁਣ ਥੱਕ ਗਿਆ?
ਹੋਰ।
ਘੱਟ ਘੱਟ ਬੋਲਿਆ ਕਰੋ ਵੀ। ਉਹਦਾ ਤਾਂ ਕਰੀ ਜਾਂਦਾ ਵਧੀਆ, ਦੇਖ ਵਧੀਆ ਕਰੀ ਜਾਂਦਾ।
ਹਾਂਜੀ, ਜਿਵੇਂ ਸੌਣ ਦਾ ਮਹੀਨਾ ਸ਼ੁਰੂ ਹੋ ਗਿਆ ਤੇ ਸੌਣ ਦੇ ਮਹੀਨੇ ਵਿੱਚ ਮੈਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਇਸ ਚੀਜ਼ ਦੀ ਰਹਿੰਦੀ ਹੈ ਵੀ ਜੇ ਮੈਂ ਸਿਰ ਨਹਾਉਂਦੀ ਹਾਂ ਤੇ ਉਸ ਦਿਨ ਮੇਰੇ ਵਾਲਾਂ ਦੇ ਗੁੱਛੇ ਦੇ ਗੁੱਛੇ ਉਤਰਦੇ ਆ। ਪਤਾ ਨਹੀਂ ਇਹ ਪ੍ਰੋਬਲਮ ਕਿਉਂ ਹੁੰਦੀ ਹੈ। ਸੌਣ ਦੇ ਮਹੀਨੇ 'ਚ ਹੀ ਹੁੰਦੀ ਆ, ਬਾਅਦ 'ਚ ਵਾਲਾਂ ਦੀ ਗਰੋਥ ਵੀ ਵਧਣ ਲੱਗ ਜਾਂਦੀ ਆ। ਪਰ ਜਿਵੇਂ ਕਿ ਮੇਰੇ ਮੰਮੀ ਕਹਿ ਦਿੰਦੇ ਆ ਵੀ ਤੁਹਾਡੇ ਸੌਣ ਦਾ ਜਨਮ ਆ, ਇਸ ਕਰਕੇ ਇਸ ਤਰ੍ਹਾਂ ਹੁੰਦਾ। ਪਰ ਜੇ ਤੁਹਾਡੇ ਕੋਲੇ ਕਿਸੇ ਕੋਲੇ ਵੀ ਇਸ ਚੀਜ਼ ਦਾ ਉਪਾਅ ਆ ਤਾਂ ਜ਼ਰੂਰ ਦੱਸਿਓ ਜੀ। ਪਰ ਮੈਨੂੰ ਬੜੀ ਵਾਲਾਂ ਨੂੰ ਦੇਖ ਕੇ ਟੈਨਸ਼ਨ ਜਿਹੀ ਹੁੰਦੀ ਹੈ ਵੀ ਗੁੱਛੇ ਦੇ ਗੁੱਛੇ ਉਤਰਨ ਲੱਗ ਜਾਂਦੇ ਆ। ਤੇ ਚਲੋ ਜੀ, ਸ਼ਾਮ ਦਾ ਟਾਈਮ ਹੋ ਗਿਆ, ਹੁਣ ਮੈਂ ਲੱਗੀ ਸੀ ਕਿ ਧਾਰਾਂ ਕੱਢਣ ਵਾਸਤੇ। ਤੇ ਅੱਜ ਵਾਲਾ ਵਲੌਗ ਤੁਹਾਨੂੰ ਥੋੜ੍ਹਾ ਜਿਹਾ ਵਧੀਆ ਲੱਗਿਆ ਹੋਵੇ ਤੇ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਹਮੇਸ਼ਾ ਹੀ ਆਪਣੇ ਚੈਨਲ ਨਾਲ ਬਣੇ ਰਹੋ। ਮਿਲਾਂਗੇ ਨੈਕਸਟ ਵਲੌਗ ਵਿੱਚ। ਸਤਿ ਸ਼੍ਰੀ ਅਕਾਲ ਜੀ।